ਦੇਖਾਂ ਹਾਂ ਕਿੱਡੀ ਹੰਕਾਰੀ ਫਿਰਦੀ ਆ, ਇਹਨੂੰ ਸ਼ਰਮ ਹੀ ਹੈ ਨਹੀਂਗੀ। ਨੱਕੋ ਨੱਕ ਕਰਜ਼ੇ ਨਾਲ ਡੁੱਬੀ ਪਈ ਆ ਤੇ ਉਹ ਕੁੜੀ ਦਾ ਜੀਣਾ ਹਰਾਮ ਕੀਤਾ ਇਹਨੇ। ਹੈ, ਇਹਨੂੰ ਸ਼ਰਮ ਹੀ ਹੈ ਨਹੀਂਗੀ।
ਆ ਗਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ ਹੈ। ਆਪਣੇ ਘਰ ਦਾ ਪਤਾ ਨਹੀਂ, ਮੇਰੇ ਘਰ ਦੇ ਵਿੱਚ ਦਖਲਅੰਦਾਜ਼ੀ ਲੱਗੀ ਉਹ ਕਰਨ।
ਇਹਦਾ ਇਹੋ ਹੀ ਕੰਮ ਰਹਿਣਾ, ਇਹਨੇ ਲੜਾਈ ਨਹੀਂ ਮੁੱਕਣ ਦੇਣੀ ਕਦੀ।
ਆਹੋ ਦਾਦੀ, ਇਹਦਾ ਕੰਮ ਹੀ ਇਹ ਆ, ਰੋਜ਼ਾਂ ਨੂੰ ਮੱਤਾਂ ਦਿੰਦੀ ਰਹਿੰਦੀ।
ਚੱਲ ਮਾਤਾ, ਜਾ ਕੇ ਕੰਮ ਕਰ। ਨਾ ਤੂੰ ਕੀ ਉਹਦੇ ਨਾਲ ਆਪਣੀ ਤਾਈ ਨਾਲ ਲੱਗਾ ਸੀ? ਬੈਠ ਇੱਥੇ ਜਰੀ ਮੇਰੇ ਸਾਹਮਣੇ, ਇੱਥੇ ਬੈਠ ਜਰੀ।
ਕੀ ਗੱਲ?
ਹੈ, ਤੂੰ ਕੀ ਲੱਗਾ ਸੀਗਾ?
ਤੁਸੀਂ ਕੋਈ ਕਾ ਚੱਜ ਦੀ ਗੱਲ ਕਰ ਲਿਆ ਕਰੋ, ਮੈਨੂੰ ਕਹਿੰਦੇ ਰਹਿੰਦੇ ਹੈਗੇ ਉਦਾਂ ਅਕਲ ਨਹੀਂ ਹੈਗੀ ਕੋਈ।
ਤੇ ਤੋ ਕਹਿ ਨਹੀਂ ਹੁੰਦਾ ਸੀਗਾ, ਤੇ ਤੋ ਕਹਿ ਨਹੀਂ ਹੁੰਦਾ ਸੀਗਾ ਤੇਰੀ ਮਾਂ ਨੂੰ ਇੰਨਾ ਕੁਝ ਬੋਲਣ ਦੇ ਸੀਗੀ ਨਾ, ਤੇ ਤੋਂ ਜਵਾਬ ਨਹੀਂ ਦੇ ਹੋਇਆ ਤੇ ਤੋਂ।
ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਆ ਤੇ ਜਿਹੜਾ ਅਗਲਾ ਤੁਮ ਤੇ ਹੋਰ ਮੈਨੂੰ ਨਹੀਂ ਪਤਾ ਕਿੱਦਾਂ ਦੀਆਂ ਗੱਲਾਂ ਕੀਤੀਆਂ ਹੋ ਗਿਆ ਤੇ ਭਾਬੀ ਨੂੰ ਕੁੱਟਿਆ ਆਹੋ ਦਰ ਆਹ ਬੁੱਧੂ ਹਾਂ।
ਕਿੱਦਾਂ ਦੀਆਂ ਗੱਲਾਂ ਕਰਦੀ ਮੈਂ? ਚੱਲ ਜਾ ਕੇ ਅੰਦਰ, ਦਿਮਾਗ ਖਰਾਬ ਕੀਤਾ। ਇੱਕ ਆ ਪਿਆ ਬੁੱਧੂ ਪੱਲੇ ਮੇਰੇ, ਸਾਰੇ ਕਮਲੇ ਜਿੰਨੇ ਮੇਰੇ ਪੱਲੇ ਪਏ ਆ। ਹਾਂ, ਇੱਕ ਤਾਂ ਇਹਨਾਂ ਨੇ ਮੇਰਾ ਲਹੂ ਪੀਤਾ ਤੇ ਇੱਕ ਇਹ ਆ ਗਈ ਮੂੰਹ ਚੱਕ ਕੇ, ਬੜੀ ਹਮੈਤਣ ਬਣੀ ਫਿਰਦੀ ਆ ਉਹਦੀ। ਜਦੋਂ ਆਪਣੀ ਨੂੰਹ ਆਈ ਨਾ, ਫੇਰ ਮੈਂ ਦੇਖੂੰਗੀ ਇਹਨੂੰ ਕਿੱਦਾਂ ਰੱਖਦੀ ਆ ਇਹ। ਉਹਨੂੰ ਦੂਜਿਆਂ ਨੂੰ ਅਕਲਾਂ ਦੇ ਹੁੰਦੀਆਂ ਆ, ਆਪਣੇ ਘਰ ਜਦੋਂ ਹੋਵੇ ਪਤਾ ਤਾਂ ਫੇਰ ਲੱਗਦਾ ਆ।
ਓਏ ਆਹ ਪਿਆ ਈ ਲਿਫਾਫਾ, ਮੰਮੀ ਲੈ ਕੇ ਆਈ ਹੋਣੀ ਪੂਰੇ ਸੇਬ ਵਾਲਾ ਫੋਨ। ਓਏ ਓਏ ਲੈ, ਮੰਮੀ ਦੇ ਕੱਪੜੇ ਨਹੀਂ ਮਾਣ, ਕੱਪੜੇ ਨਹੀਂ ਮੁੱਕਦੇ, ਮੰਮੀ ਲੈ ਲੈ ਮੁੱਕ ਰੱਜਦੀ ਹੈ।
ਤੂੰ ਕੀ ਫਰੋਲਾ ਫਰਾਲੀ ਲਾਈ ਆ? ਹੈ,
ਉਹ ਮੰਮੀ ਮੈਂ ਉਹ ਲੱਭਣ ਡਿਆ ਫੋਨ ਪੂਰੇ ਸੇਬ ਵਾਲਾ।
ਕਿਹੜਾ ਤੇਰੇ ਪਿਓ ਨੇ ਪੂਰੇ ਸੇਬ ਵਾਲਾ ਫੋਨ ਬਣਾਇਆ ਜਿਹੜਾ ਤੂੰ ਲੱਭਣ ਦਿਆ ਆ?
ਉਹ ਮੈਂ ਕਿਹਾ ਭਾਜੀ ਨੇ ਪੈਸੇ ਭੇਜੇ ਹੋਣੇ ਤਾਂ ਗਏ ਹੋਣੇ ਬਾਜ਼ਾਰ ਨੂੰ।
ਗਏ ਆ ਇੱਥੇ ਬਾਜ਼ਾਰ ਨੂੰ।
ਹੈ ਨਹੀਂ ਲੈ ਕੇ ਆਏ?
ਬਹਿ ਇੱਥੇ ਆਰਾਮ ਨਾਲ, ਹੈ ਨਹੀਂ ਕੁਛ ਵੀ ਇਹਦੇ ਵਿੱਚ।
ਉਹ ਲੈ ਮੈਂ ਰੌਲਾ ਪਾ ਕੇ ਆਇਆ, ਮੈਂ ਫੋਨ ਆਉਣਾ ਪੂਰੇ ਸੇਬ ਵਾਲਾ।
ਕਿਹੜਾ ਤੇਰੇ ਪਿਓ ਨੇ ਭੇਜਣਾ ਪੂਰੇ ਸੇਬ ਵਾਲਾ ਫੋਨ?
ਉਹ ਚੱਲ ਪੂਰੇ ਵਾਲਾ ਨਹੀਂ ਤੇ ਉਹੀ ਭੇਜ ਦੇ, ਝੂਠੇ ਵਾਲੇ ਹੀ ਮੰਗਾ ਦੋ।
ਤੂੰ ਬਹਿ ਚੁੱਪ ਕਰਕੇ, ਦਿਮਾਗ ਨਾ ਮੇਰਾ ਅੱਗੇ ਬਥੇਰਾ ਖਰਾਬ ਹੋਇਆ ਆ। ਹਾਂ, ਕਿਸ਼ਤ ਦੇਣ ਨੂੰ ਪੈਸੇ ਹੈ ਨਹੀਂ ਤੇ ਤੈਨੂੰ ਅੱਗ ਲੱਗੀ ਆ ਫੋਨਾਂ ਦੀ।
ਲੈ ਤੁਹਾਡਾ ਦਿਮਾਗ ਤੇ
ਹੈ,
ਫੋਨ ਤੇ ਮੈਂ ਫੋਨ ਲੈਣਾ ਮੰਮੀ।
ਕਮਾਈਆਂ ਕਰਦਾ ਲੱਲਾ, ਆਪੇ ਪਤਾ ਲੱਗੂ ਤੈਨੂੰ।
ਤੇ ਕਿਉਂ ਨਹੀਂ, ਮੈਂ ਭਾਜੀ ਕੋ ਕਹਿ ਦੇਣਾ ਫੇਰ ਦੇ ਲੋ।
ਕਹਿ ਦੇਣਾ ਤੂੰ ਭਾਜੀ ਨੂੰ। ਬਹਿ ਜਾ ਇੱਥੇ ਆਰਾਮ ਨਾਲ, ਦਿਮਾਗ ਨਾ ਮੇਰਾ ਖਰਾਬ ਕਰ। ਅੱਗੇ ਤੇਰੇ ਭਾਬੀ ਨੂੰ ਭੇਜਿਆ ਸੀਗਾ ਮੈਂ ਤੇ ਜਾ ਕੇ ਤਾਂ ਆਪਣੀ ਮਾਂ ਕੋਲ ਪੈਸੇ ਲੈ ਕੇ ਆ, ਉਹ ਵੀ ਨਹੀਂ ਲੈ ਕੇ ਆਈ ਹੈਗੀ।
ਲੈ ਮੰਮੀ ਮਾਂ ਉਹਦੀ ਬੈਂਕ 'ਚ ਲੱਗੀ ਹੈ,
ਯਾਰ ਰੱਬਾ ਮੇਰਿਆ,
ਮੈਨੂੰ ਦੱਸਿਆ ਹੀ ਨਹੀਂ, ਮੈਂ ਵੀ ਲਿਆਉਣੇ ਸੀ ਥੋੜੇ ਜਿਹੇ।
ਬੈਠ ਜੇ ਤਾਂ ਕਮਲਾ ਜਿਹਾ ਨਾ ਹੋਵੇ ਤਾਂ।
ਲੈ ਮੰਮੀ ਮੈਂ ਫੋਨ ਲਿਆਉਣਾ ਹੀ ਭੱਜ ਗਿਆ ਉਹਨੂੰ ਜਾ ਕੇ ਉੱਥੋਂ ਪੈਸੇ।
ਤੂੰ ਛੱਡ ਕਮਲਿਆ, ਛੱਡ ਸਾਰੀਆਂ ਗੱਲਾਂ ਨੂੰ। ਨਾਲੇ ਮੈਂ ਨਾ ਤੇਰੇ ਵਾਸਤੇ ਰਿਸ਼ਤੇ ਦੀ ਗੱਲ ਕਰਕੇ ਆਈ ਆ।
ਹੈ ਮੰਮੀ ਸੱਚੀ?
ਹੋਰ ਉੱਥੇ ਬਾਜ਼ਾਰ 'ਚ ਨਾ ਮੇਰੀ ਸਹੇਲੀ ਸੀਗੀ, ਉਹ ਮੈਨੂੰ ਮਿਲ ਗਈ ਉੱਥੇ।
ਹੈ ਆਹ ਵਧੀਆ ਗੱਲ ਕੀਤੀ। ਹਾਂ
ਤੇ ਹੁਣ ਮੇਰਾ ਨਾ ਪੁੱਤ ਏਦਾਂ ਨਾ ਤੂੰ ਝੱਲਿਆਂ ਵਾਂਗੂ ਨਾ ਏਦਾਂ ਕਰਿਆ ਕਰ, ਸਿੱਧਾ ਜਿਹਾ ਨਾ ਬਣ, ਸਿਆਣਾ ਬਣ।
ਹਾਂ ਲੈ ਮੰਮੀ ਮੈਂ ਤੈਨੂੰ ਕਹਿਣਾ ਕੱਲ ਵਿਆਹ ਕਰੋਗੇ ਤੇ ਮੈਂ ਕਿਤੇ ਸਿਆਣਾ ਹੀ ਆ।
ਪੁੱਤ ਵਿਆਹ ਤਾਂ ਤੇਰਾ ਮੈਂ ਕਰਨਾ ਹੀ ਆ।
ਹਾਂ
ਉਹ ਬੜੇ ਅਮੀਰ ਘਰ ਦੀ ਆ ਕੁੜੀ।
ਹੈ ਮੰਮੀ ਸੱਚੀ?
ਹੋਰ ਉਹਨੇ ਤੂੰ ਕਹਿਣ ਦਿਆ ਨਾ ਜਿਹੜਾ ਮੈਂ ਅੱਧੇ ਸੇਬ ਵਾਲਾ ਫੋਨ ਲੈਣਾ, ਉਹਨੇ ਉਹਨਾਂ ਨੇ ਲੈ ਦੇਣਾ ਤੈਨੂੰ, ਦੇ ਦੇਣਾ ਉਹਨਾਂ ਨੇ।
ਆਹੋ ਮੰਮੀ ਉਹਨਾਂ ਤੋਂ ਹੋਣਾ। ਮੰਮੀ ਉਹ ਫੇਰ ਹੋਣਾ ਉਹਨਾਂ ਤੋਂ ਵੀ।
ਤੇ ਮੇਰਾ ਪੁੱਤ ਨਾ ਦੇਖ, ਹੁਣ ਤੂੰ ਨਾ ਹਾਂ ਜਿਹੜਾ ਝੱਲਿਆਂ ਵਾਂਗੂ ਗੱਲਾਂ ਕਰਦਾ ਨਾ, ਇਹ ਕਰਨੀਆਂ ਮੇਰਾ ਪੁੱਤ ਬੰਦ ਕਰ ਦੇ। ਤੇ ਮੈਂ ਨਾ ਦੇਖ ਲਾ ਤੇਰੇ ਕਰਕੇ ਨਾ ਉਹਨਾਂ ਕੋਲ ਝੂਠ ਬੋਲਿਆ ਆ ਵੀ ਮੇਰਾ ਪੁੱਤ ਨੌਕਰੀ।
ਮੰਮੀ ਤੈਨੂੰ ਪਾਪ ਲੱਗਣਾ ਇਹ ਝੂਠ ਬੋਲ ਕੇ।
ਉਹ ਪੁੱਤ ਕੋਈ ਨਹੀਂ ਪਾਪ ਪੂਪ ਲੱਗਦਾ, ਝੂਠ ਦੇ ਉੱਤੇ ਤਾਂ ਸਾਰੀ ਦੁਨੀਆ ਤੁਰੀ ਫਿਰਦੀ ਆ, ਇੱਥੇ ਸੱਚ ਕੌਣ ਬੋਲਦਾ ਪਿਆ ਆ?
ਮੰਮੀ ਸਾਰੀ ਦੁਨੀਆ ਨੂੰ ਵੀ ਪਾਪ ਲੱਗਾ ਹੀ ਹੈ।
ਨਹੀਂ ਪੁੱਤ, ਤੇਰੀ ਜ਼ਿੰਦਗੀ ਵਾਸਤੇ ਨਾ ਮੈਨੂੰ ਸੌ ਝੂਠ ਬੋਲਣੇ ਪਊਗੇ ਨਾ, ਮੈਂ ਤਾਂ ਉਹ ਵੀ ਬੋਲੂੰਗੀ।
ਦੇਖ, ਉਹ ਕੁੜੀ ਜਿਹੜੀ ਆ ਨਾ ਬਹੁਤ ਸੋਹਣੀ ਆ, ਨਾਲੇ ਪੜ੍ਹੀ ਲਿਖੀ ਆ, ਭਰਾ ਉਹਦੇ ਸਾਰੇ ਬਾਹਰ ਗਏ, ਏਡੀ ਵੱਡੀ ਕੋਠੀ, ਏਡੀ ਵੱਡੀ ਉਹਨਾਂ ਦੇ ਘਰ ਗੱਡੀ ਖੜੀ, ਤੇ ਉਹਨਾਂ ਨੇ ਤਾਂ ਪੁੱਤ ਬਥੇਰਾ ਕੁਝ ਦੇਣਾ।
ਹਾਂ ਹੈਂ ਮੰਮੀ ਆਹੋ, ਮੈਂ ਵੀ ਉਹੀ ਕਹਿਣ ਲੱਗਾ ਸੀ।
ਇਹਦੇ ਤੋਂ ਤੇਰੀ ਭਾਬੀ ਤੋਂ ਤਾਂ ਮੈਨੂੰ ਕੋਈ ਆਸ ਉਮੀਦ ਹੈ ਨਹੀਂ। ਮੈਂ ਉਹਨੂੰ ਉੱਦਾਂ ਥੋੜ੍ਹੀ ਬੋਲਦੀ ਆ, ਮੈਨੂੰ ਕੋਈ ਸ਼ੌਂਕ ਥੋੜ੍ਹੀ ਪਈ ਉਹਨੂੰ ਮੈਂ ਮਾਰਾਂ ਜਾਂ ਕੁਛ ਕਵਾਂ।
ਮੰਮੀ ਪਰ ਨੂੰ ਤਾਂ ਮੈਂ ਦਾਜ ਨਹੀਂ ਲੈਣਾ, ਮੈਂ ਦਾਜ ਨਹੀਂ ਲੈਣਾ, ਗੱਡੀ ਗੁੱਡੀ ਜਿੱਦਾਂ ਮਰਜ਼ੀ ਖੜੀ ਹੋਵੇ।
ਉਹ ਆਪਣੀਆਂ ਕਰਤੂਤਾਂ ਕਰਦੇ ਆ।
ਹਾਂ ਮੈਂ ਉਹ ਉਹ ਲੈ ਤੂੰ ਵੀ ਉਹੀ ਗੱਲ ਹੋ ਜਾਣੀ ਹੈ।
ਤੂੰ ਤੂੰ ਨਾ ਲਈ, ਮੈਂ ਲੈ ਲਊਂਗੀ। ਨਹੀਂ ਨਹੀਂ ਨਹੀਂ, ਤੂੰ ਨਾ ਲਈ, ਮੈਂ ਲੈ ਲਊਂਗੀ ਨਾ।
ਮੈਂ ਸਿਰਫ ਐਪਲ ਵਾਲਾ ਫੋਨ ਲੈਣਾ ਨਾ, ਤੂੰ ਪੂਰੇ ਸੇਬ ਵਾਲਾ ਨੂੰ ਕਹਿ ਦੇਣਾ ਮੈਂ ਲੈ ਕੇ
ਕੋਈ ਨਹੀਂ, ਤੂੰ ਤੂੰ ਮੇਰਾ ਪੁੱਤ ਲੈ ਲਈ। ਹੁਣ ਨਾ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਮੈਂ ਉਹਨਾਂ ਨੂੰ ਇਹੀ ਕਿਹਾ ਆ ਵੀ ਮੁੰਡਾ ਸਾਡਾ ਪੜ੍ਹਾਉਂਦਾ, ਜੇ ਤੈਨੂੰ ਨਾ ਕੱਲ੍ਹ ਨੂੰ ਦੇਖ ਦਿਖਾਲਾ ਹੋਣਾ ਆ, ਉਹਨਾਂ ਨੇ ਦੇਖਣਾ ਤੈਨੂੰ ਕੁੜੀ ਨੇ, ਜੇ ਤੈਨੂੰ ਪੁੱਛੂਗੀ ਨਾ ਤੂੰ ਬਹੁਤਾ ਨਹੀਂ ਬੋਲਣਾ ਹੈਗਾ, ਤੂੰ ਅੱਬਲਾ ਤਾਂ ਤੂੰ ਚੁੱਪ ਹੀ ਰਹਿਣਾ ਬਸ।
ਹੂੰ ਹੂੰ।
ਜੇ ਤੈਨੂੰ ਪੁੱਛੂਗੇ ਨਾ ਕਿਹੜੀ ਕਲਾਸ ਵਿੱਚ ਪੜ੍ਹਿਆ, ਤੂੰ ਕਹਿ ਵਨ ਤੋਂ ਲੈ ਕੇ ਟੈਨ ਤੱਕ, ਠੀਕ ਆ?
ਲੈ ਮੰਮੀ ਫੇਰ ਫੇਰ ਮੈਨੂੰ ਪਾਪ ਲੱਗਣਾ।
ਨਹੀਂ, ਕੋਈ ਨਹੀਂ ਹੁੰਦਾ ਪੁੱਤ, ਇਹਦਾ ਪਾਪ ਪੂਪ ਕੁਛ ਨਹੀਂ ਹੁੰਦਾ ਹੈਗਾ ਇੱਦਾਂ ਦਾ। ਇਹ ਉਹਦੇ ਕਹਿਣ ਦੀਆਂ ਗੱਲਾਂ ਆ, ਕੋਈ ਪਾਪ ਪੂਪ ਨਹੀਂ ਹੁੰਦਾ।
ਤੇ ਜੇ ਕਹੂਗੇ ਮੈਨੂੰ ਕਿਹੜੇ ਸਕੂਲੇ ਪੜਾਉਣਾ, ਕਿਹੜੇ ਪਿੰਡ ਪੜਾਉਣਾ?
ਉਹ ਇਹਨਾਂ ਨੇ ਕੋਈ ਨਹੀਂ, ਉਹਨਾਂ ਨੇ ਨਹੀਂ ਪੁੱਛਣਾ। ਜੇ ਕੋਈ ਪੁੱਛੂਗਾ ਮੈਂ ਆਪੇ ਸਾਂਭ ਲਊਂਗੀ। ਬਸ ਤੂੰ ਉਹੀ ਕਹਿਣਾ ਜੋ ਮੈਂ ਤੈਨੂੰ ਕਹੂੰਗੀ। ਤਾਂ ਮੇਰਾ ਪੁੱਤ ਹੁਣ ਸਿਆਣਾ ਬਣ, ਇਹ ਨਿਆਣਿਆਂ ਵਾਲੀਆਂ।
ਮੰਮੀ ਦੇਖਿਓ ਪਾਪ ਨਾ ਲੱਗੇ ਫੇਰ।
ਉਹ ਨਹੀਂ ਲੱਗਦਾ ਹੁੰਦਾ ਪਾਪ ਪੂਪ, ਹੈ ਨਹੀਂ ਪਾਪ ਪੂਪ, ਉੱਦਾਂ ਹੀ ਲੋਕਾਂ ਨੇ ਗੱਲਾਂ ਬਣਾਈਆਂ, ਕੋਈ ਪਾਪ ਪੂਪ ਨਹੀਂ ਲੱਗਦਾ ਹੈਗਾ, ਹੋਰ ਕੁਛ ਨਹੀਂ ਹੁੰਦਾ ਹੈਗਾ।
ਹੈਂ ਸੱਚੀ ਹਿੰਦੀ? ਮੰਮੀ ਫਿਰ ਹਿੰਦੀ ਵਾਲੀ ਭੈਣ ਜੀ ਝੂਠ ਬੋਲਦੀ ਸੀ, ਕਹਿੰਦੀ ਝੂਠ ਬੋਲੋ ਤੇ ਪਾਪ ਹੁੰਦਾ।
ਉਹ ਨਹੀਂ ਕੁਛ ਵੀ ਹੁੰਦਾ ਪਾਪ ਪੁੰਨ, ਉਹਨਾਂ ਨੇ ਮੈਡਮਾਂ ਨੇ ਤਾਂ ਪੜ੍ਹਾਉਣਾ ਹੀ ਹੁੰਦਾ, ਸਿਖਾਉਣਾ ਹੀ ਹੁੰਦਾ ਬੱਚਿਆਂ ਨੂੰ ਕੁਛ ਨਾ ਕੁਛ। ਨਾਲੇ ਤੂੰ ਥੋੜ੍ਹੀ ਝੂਠ ਬੋਲਣਾ, ਝੂਠ ਦਾ ਬੋਲਣਾ ਮੈਂ ਪਾਪ ਲੱਗੂਗਾ ਤਾਂ ਮੈਨੂੰ ਲੱਗੂਗਾ, ਤੈਨੂੰ ਥੋੜ੍ਹੀ ਲੱਗਣਾ ਆ।
ਆਹੋ ਮੰਮੀ ਤੈਨੂੰ ਲੱਗੀ ਜਾਵੇ ਕੋਈ ਨਹੀਂ।
ਆਹੋ, ਕੋਈ ਗੱਲ ਨਹੀਂ, ਮੈਨੂੰ ਲੱਗ ਜਾਊਗਾ ਤਾਂ।
ਹੋਰ
ਆਹੋ, ਮਾੜਾ ਸਾਡੇ ਘਰ ਦੇ ਵਿੱਚ ਕਿੰਨਾ ਕੁਛ ਲੈਣਾ, ਐਡਾ ਵੱਡਾ ਟੀਵੀ, ਹੋਰ ਇਹ ਇਹ ਤਾਂ ਨਿੱਕਾ ਜਿਹਾ ਨਾ, ਕਿੱਡਾ ਵੱਡਾ ਲੈ ਕੇ ਆਉਣਾ ਆ।
ਮੈਨੂੰ ਵੀ ਆਹ ਮੈਨੂੰ ਕੀ ਹੈ ਅੰਮੀ ਕੰਧ ਜਿੱਡਾ। ਹਾਂ ਉਹੀ ਕੰਧ ਜਿੱਡਾ।
ਤੇ ਫਰਿੱਜ ਵੀ ਉਹਨੇ ਕਿੱਡੀ ਸਾਰੀ ਲੈ ਕੇ ਆਉਣੀ ਆ।
ਹਾਂ ਮੰਮੀ ਜੇ ਆਪਣੇ ਆਪ ਦੇ ਦੂਗੀ ਫੇਰ ਠੀਕ ਆ, ਤਾਂ ਮੈਨੂੰ ਲੱਗਦਾ ਡਾ ਪਾਪ ਲੱਗੂਗਾ।
ਆਹੋ, ਉਹ ਨਹੀਂ ਕੋਈ ਨਹੀਂ, ਨਹੀਂ ਲੱਗਦਾ ਕੋਈ ਨਹੀਂ, ਪਾਪ ਪੂਪ ਦਾ ਦੇਖੀ ਜਾਊਗੀ।
ਹਾਂ
ਫਿਰ ਉਹਨਾਂ ਨੇ ਕਿੱਡੀ ਵੱਡੀ ਸਾਨੂੰ ਫਰਿੱਜ ਦੇਣੀ ਆ। ਆਹੋ, ਤੇਰੀ ਭਾਬੀ ਤਾਂ ਕੁਛ ਵੀ ਨਹੀਂ ਨਾ ਲੈ ਕੇ ਆਈ ਹੈਗੀ, ਉਹਨਾਂ ਨੇ ਕਿੰਨੇ ਕੁਛ ਦੇਣਾ ਆ।
ਹਾਂ ਸੱਚੀ ਅੰਮੀ। ਮੰਮੀ ਫਿਰ ਪੁੱਤ ਤੂੰ ਭਾਬੀ ਨੂੰ ਕੁਛ ਨਾ ਕਿਹਾ ਕਰ, ਜੇ ਉਹਨਾਂ ਨੇ ਸਾਰਾ ਕੁਝ ਦੇ ਦੇਣਾ ਫੇਰ।
ਆਹੋ, ਆ ਕੋਈ ਨਹੀਂ, ਭਾਬੀ ਦੇ ਨਾ ਟੈਨਸ਼ਨ ਲਿਆ ਕਰ, ਉਹਦੇ ਉਹਦੀਆਂ ਨਾ ਗੱਲਾਂ ਸੁਣਿਆ ਕਰ ਤੂੰ।
ਹਾਂ ਨਾਲੇ ਮੰਮੀ ਸੱਚੀ ਉਹਦੀ ਮੰਮੀ ਬੈਂਕ 'ਚ ਲੱਗੀ?
ਹਾਏ ਰੱਬਾ ਮੇਰਿਆ, ਤੂੰ ਰਹਿਣ ਦੇ, ਉਹ ਨਾ ਗੱਲਾਂ ਕਰ ਤੂੰ, ਉਹ ਤੇਰੇ ਉੱਤੋਂ ਦੀ ਲੰਘਣ ਦਈਆਂ ਗੱਲਾਂ, ਤੂੰ ਉਹ ਨਾ ਕਰ।
ਹਾਂ
ਤੇ ਮੈਂ ਜਿਹੜੀ ਤੈਨੂੰ ਗੱਲ ਦੱਸੀ ਆ ਨਾ,
ਕਿੱਥੋਂ ਉੱਤੋਂ? ਉੱਤੋਂ ਤੇ ਮੰਮੀ ਪੱਖਾ ਚੱਲਣ ਦਿਆ।
ਹਾਏ ਰੱਬਾ ਮੇਰਿਆ,
ਲੈ
ਤੈਨੂੰ ਮੈਂ ਜਿੰਨੀ ਗੱਲ ਕੀਤੀ ਨਾ ਉਨਾ ਮੇਰਾ ਪੁੱਤ ਕਰਿਆ ਕਰ, ਐਵੇਂ ਆਪਣਾ ਨਾ ਦਿਮਾਗ ਚਲਾਇਆ ਕਰ, ਮੇਰੇ ਦਿਮਾਗ ਦੇ ਹਿਸਾਬ ਨਾਲ ਚੱਲ ਚੱਲਿਆ ਕਰ, ਜਿੱਦਾਂ ਮੈਂ ਕਹਿੰਦੀ ਨਾ ਉਦਾਂ ਹੀ ਚੱਲਿਆ ਕਰ।
ਆਏਗਾ ਵੀ ਦਿਮਾਗ ਤੁਹਾਡਾ
ਤਾਂ ਹੈਗਾ ਆ ਤੇ ਤਾਈਓ ਤੁਹਾਡੇ ਨਾਲ ਮਾਰਨ ਦਈ ਆ ਦਿਮਾਗ ਕਿ ਵੀ ਮੈਨੂੰ ਲਾਪੇ ਮਖੌਲ ਕਰਨ ਪਈ ਇਹਦਾ ਮੁੰਡਾ ਸਿੱਧਾ ਆ, ਸਿੱਧਾ ਆ, ਇਹਦਾ ਵਿਆਹ ਨਹੀਂ ਹੋਣਾ, ਤੂੰ ਬਣ ਜਾ ਸਿਆਣਾ। ਹਾਏ ਓ ਰੱਬਾ ਮੇਰਿਆ, ਮੈਂ ਕਿਹੜੇ ਖੂਹ 'ਚ ਪੈ ਜਾਵਾਂ ਜਾ ਕੇ।
ਆਪੇ ਦਾ ਰਿਸ਼ਤਾ ਅੰਮੀ ਕਰੀ ਜਾਂਦੇ ਤੂੰ।
ਹਾਏ
ਹੂੰ ਲੱਗਦਾ ਮੰਮੀ ਤੇ ਹਿੱਲ ਗਈ, ਮੰਮੀ ਤਾਂ ਹਿੱਲ ਗਈ। ਉਹ ਨਾਲੇ ਰਿਸ਼ਤਾ ਲਈ ਫਿਰਦੇ, ਨਾਲੇ ਕਹਿੰਦੇ ਮੈਂ ਸਿੱਧਾ ਸਿੱਧਾ ਉਹ ਵੀ ਰਿਸ਼ਤਾ ਹੋ ਜਾਣਾ ਏ ਮੇਰਾ, ਐਪਲ ਵਾਲਾ ਫੋਨ ਲਵਾਂਗੇ ਨਾਲੇ।
ਹਾਏ,
ਆਹੋ ਭਾਬੀ, ਤੈਨੂੰ ਮੰਮੀ ਨੇ ਕੁੱਟਿਆ ਤਾਈ ਕਹਿੰਦੀ?
ਆਹੋ।
ਉਹ ਕਿ ਦਸ ਲਾਸ਼ਾਂ ਪਾਈਆਂ ਘਰ ਤੋਂ ਨੀ ਮੰਮੀ ਕੋ ਕੁੱਟਿਆ?
ਕੁੱਟ ਹੁੰਦੀ ਮੰਮੀ ਮੇਰੇ ਤੋਂ।
ਲੈ।
ਮੰਮੀ ਕਿੱਥੇ ਤੇ ਮੈਂ ਕਿੱਥੇ।
ਆਹ ਮੰਮੀ ਤੇ ਹੈ ਵੀ ਮੋਟੀ ਜੀ ਓਦਾਂ ਹਨਾ। ਤੁਸੀਂ ਏਦਾਂ ਕਰਿਓ, ਮੇਰੇ ਲਈ ਨਾ ਮੋਟੀ ਜਿਹੀ ਕੁੜੀ ਲੱਭਿਓ ਜਿਹੜੀ ਟੱਕਰ ਦੇਵੇ ਮੰਮੀ ਨੂੰ।
ਅੱਛਾ।
ਹਾਂ, ਆ ਵੀ ਤੁਸੀਂ ਵੀ ਪਤਲੇ, ਮੈਂ ਵੀ ਪਤਲਾ ਜਿਹਾ, ਤੇ ਮੰਮੀ ਕਿਤੇ ਕਾਬੂ ਆਉਂਦੀ। ਮੈਂ ਸੋ ਕਹੀ ਜਾਂਦੇ ਆ ਅਸੀਂ ਮੰਮੀ ਨੂੰ ਵੀ ਚੁੱਪ ਕਰ, ਚੁੱਪ ਕਰ, ਤਾਈ ਨਾਲ ਜੂੰ ਲੱਗੀ ਬੋਲਣ।
ਪਤਾ ਹੀ ਮੈਂ ਤੈਨੂੰ ਮੰਮੀ ਦਾ ਜੇ
ਆਹੋ, ਤੁਸੀਂ ਦੂਰ ਹੀ ਰਿਹਾ ਕਰੋ ਮੰਮੀ ਤੋਂ।
ਦੂਰ ਹੁਣ ਮੈਂ ਨਾਲ ਦੇ ਘਰ ਜਾ ਕੇ ਰਹਿਣ ਲੱਗ ਜਾਵਾਂ।
ਲੈ ਭਾਬੀ, ਤੁਹਾਨੂੰ ਪਤਾ ਥੱਲੇ ਨਾ ਲੈ ਲੈ ਕਿਤੇ ਤੁਹਾਨੂੰ। ਮੈਨੂੰ ਤਾਂ ਡਰ ਲੱਗ ਗਿਆ, ਮੈਂ ਕਿਹਾ ਕਿਤੇ ਭਾਬੀ ਨੂੰ ਵਿਚਾਰੀ ਨੂੰ ਤੇ ਕੁੱਟੀ ਚੰਗੀ ਲੱਗਦੀ ਤੇ ਵਾਕਿਆ ਲਾਸ਼ੀਆਂ ਪਈਆਂ।
ਚੱਲ ਹੁਣ ਕੁੱਟ ਲਿਆ ਮੰਮੀ ਨੇ ਹੁਣ।
ਤੁਸੀਂ ਕੋਈ ਨਾ, ਤੁਸੀਂ ਮੰਮੀ ਨੂੰ ਚੁੱਪ ਕਰਕੇ ਉਹਲੇ ਚੁੱਪੇ ਹੋਈਆ ਕਰੋ। ਆਹੋ।
ਅੱਛਾ ਚੱਲ ਠੀਕ ਹੈ, ਕੀ ਲੈਣ ਆਇਆ, ਤੈਨੂੰ ਕੀ ਚਾਹੀਦਾ?
ਮੈਂ ਤੇ ਪਤਾ ਲੈਣ ਆਇਆ, ਮੈਨੂੰ ਤਾਈ ਨੇ ਕਿਹਾ ਤੇ ਮੈਂ ਕਿਹਾ ਪੁੱਛ ਕੇ ਉਹਨਾਂ।
ਅੱਛਾ।
ਹੋਰ ਤੁਸੀਂ ਬਹੁਤ ਏਦਾਂ ਕਰਦੇ ਹੋ, ਮੰਮੀ ਆਪਣੇ ਨੂੰ ਕਹਿ ਦਿਓ ਕੋਈ ਮੋਟੀ ਜਿਹੀ ਕੁੜੀ ਲੱਭੋ, ਅੱਜ ਮੰਮੀ ਦਾ ਮੁਕਾਬਲਾ ਕਰਨਾ ਈ।
ਹਮ, ਕੋਈ ਨਹੀਂ, ਲੱਭਦੇ ਆ ਮੋਟੀ ਜਿਹੀ ਕੁੜੀ।
ਹਾਂ ਹਾਂ, ਚਾਹ ਬਣਾਉਣੇ?
ਅੱਛਾ। ਹੂੰ।
ਹਾਂ ਚਲੋ ਬਣਾ ਲਓ ਫਿਰ।
ਮੈਂ ਦੱਸ, ਇਹ ਵੀ ਚੱਲਾ ਹੀ ਆ। ਮੰਮੀ ਨੇ ਮੋਟੀ ਕੁੜੀ ਨੂੰ ਵੀ ਕਿੱਥੇ ਬਖਸ਼ਣਾ, ਕੁੱਟਣਾ ਤੇ ਮੰਮੀ ਨੇ ਉਹਨੂੰ ਵੀ ਆ। ਪੈਸੇ ਉਹਨੇ ਵੀ ਨਾ ਲਿਆ ਕੇ ਦਿੱਤੇ ਤਾਂ। ਆਏ।
ਹਾਏ ਹਾਏ, ਮੇਰੇ ਨਾ ਦਿਮਾਗ ਦੇ ਉੱਤੇ ਇੰਨੀ ਟੈਨਸ਼ਨ ਪਈ ਆ ਨਾ ਕਿ ਹੁਣ ਪੈਸੇ ਲਿਆਵਾਂ ਤਾਂ ਲਿਆਵਾਂ ਕਿੱਥੋਂ। ਇਹਨੂੰ ਤਾਂ ਮੈਂ ਕੁੱਟ-ਕੁੱਟ ਕੇ ਵੀ ਦੇਖ ਲਿਆ, ਸਾਰੇ ਮੈਂ ਤਰੀਕੇ ਦੇ ਨਾਲ ਅਜਮਾ ਕੇ ਦੇਖ ਲਏ ਆ, ਝਿੜਕ ਕੇ ਵੀ ਦੇਖ ਲਿਆ ਇਹਨੂੰ, ਇਹ ਨਹੀਂ ਪੇ ਦੀ ਟਸ ਤੋਂ ਮਸ ਹੋਈ ਹੈਗੀ। ਹੁਣ ਮੈਂ ਦੱਸ ਕੀ ਕਰਾਂ, ਮੈਨੂੰ ਨਾ ਟੈਨਸ਼ਨ ਹੀ ਪਈ ਆ। ਮੁੰਡੇ ਨੇ ਵੀ ਮੈਨੂੰ ਜਵਾਬ ਦੇ ਦਿੱਤਾ ਆ ਕਿ ਮੰਮੀ ਮੇਰੇ ਤੋਂ ਪੈਸੇ ਨਹੀਂ ਭੇਜ ਹੋਣੇ ਹੈਗੇ, ਇੱਧਰੋਂ ਵੀ ਜਵਾਬ ਹੀ ਆ। ਤੇ ਮੈਂ ਕੀ ਕਰਾਂ ਹੁਣ, ਕੀ ਕਰਾਂ ਕੀ ਕਰਾਂ ਕੀ ਕਰਾਂ, ਦਿਮਾਗ ਨਹੀਂ ਚੱਲਣ ਦਿਆ ਮੇਰਾ। ਆ ਲੈ ਜਗ ਗਈ ਦਿਮਾਗ ਦੀ ਬੱਤੀ। ਲੈ ਆਹ ਤਾਂ ਮੇਰੇ ਦਿਮਾਗ 'ਚ ਬਹੁਤ ਵਧੀਆ ਆਈਡੀਆ ਆਇਆ ਆ। ਲੈ ਇਹ ਗੁਰਮੀਤ ਕੌਰੇ, ਤੈਨੂੰ ਪਹਿਲਾਂ ਕਿਉਂ ਨਹੀਂ ਖਿਆਲ ਆਇਆ? ਵਿਆਹ ਤਾਂ ਮੁੰਡੇ ਦਾ ਮੈਂ ਕੱਲ੍ਹ ਵੀ ਕਰਨਾ ਤੇ ਭਲਕੇ ਵੀ ਕਰਨਾ ਹੀ ਆ। ਐਦਾਂ ਨਾ ਕਰਾਂ, ਮੈਂ ਬਹਾਨਾ ਕਿਹੜਾ ਲਾਵਾਂ, ਕਿਹੜਾ ਬਹਾਨਾ ਲਾਵਾਂ?
ਉਹ ਲੈ ਆ ਗਿਆ ਦਿਮਾਗ 'ਚ ਇੱਕ ਹੋਰ ਆਈਡੀਆ। ਲੈ ਗੁਰਮੀਤ, ਤੇਰਾ ਤਾਂ ਦਿਮਾਗ ਹੀ ਬੜਾ ਚੱਲਦਾ, ਆਈਡੀਆ ਤੇ ਆਈਡੀਆ, ਆਈਡੀਆ ਤੇ ਆਈਡੀਆ ਆਈ ਜਾਂਦੇ ਦਿਮਾਗ ਦੇ ਵਿੱਚ। ਲੈ ਇਹ ਮਾਤਾ ਕਦੋਂ ਕੰਮ ਆਊਗੀ? ਐਦਾਂ ਕਰਦੇ ਆ, ਮਾਤਾ ਨੂੰ ਹੀ ਬਿਮਾਰ ਕਰਦੀ ਆ। ਉਹਨੂੰ ਮੈਂ ਨਾ ਫੋਨ ਕਰਕੇ ਕਹਿੰਦੀ ਆ ਕੁਸਮ ਨੂੰ ਵੀ ਮੇਰੀ ਸੱਸ ਨਾ ਬਿਮਾਰ ਬੜੀ ਆ, ਸੀਰੀਅਸ ਆ ਜ਼ਿਆਦੀ, ਤੇ ਉਹ ਕਹਿੰਦੀ ਆ ਕਿ ਮੈਂ ਪੋਤੇ ਦਾ ਵਿਆਹ ਦੇਖ ਕੇ ਹੀ ਜਾਣਾ ਇਸ ਦੁਨੀਆ ਤੋਂ। ਤੇ ਪਤਾ ਹੀ ਆ, ਹੁਣ ਦੱਸਾਂਗੇ ਉਹਨੂੰ ਵੀ ਮਰਦੇ ਬੰਦੇ ਦੀ ਜਿਹੜੀ ਖੁਆਇਸ਼ ਆ ਨਾ, ਉਹ ਅਧੂਰੀ ਨਹੀਂ ਰਹਿਣੀ ਚਾਹੀਦੀ, ਉਹਨੂੰ ਪੂਰਾ ਕਰਨਾ ਹੀ ਚਾਹੀਦਾ ਆ। ਤੇ ਉਹਨੂੰ ਕਹਿੰਦੀ ਆ ਤੂੰ ਇੱਦਾਂ ਕਰ, ਚੁੰਨੀ ਚੜਾਵਾ ਕਰ ਤੇ ਕੁੜੀ ਨੂੰ ਤੋਰ ਦੇ। ਦਾਜ ਦੂਜ ਕੀ ਕਰਨਾ, ਸਾਡੇ ਘਰ ਬਥੇਰਾ ਕੁਛ ਆ, ਸਾਰਾ ਸਮਾਨ ਹੈਗਾ, ਤੇ ਫਿਰ ਮੈਂ ਇਹਨੂੰ ਰੱਖੂੰ ਵੀ ਕਿੱਥੇ, ਸਮਾਨ ਨੂੰ ਜਗ੍ਹਾ ਵੀ ਹੈ ਨਹੀਂ ਉਹ। ਤੇ ਉੱਦਾਂ ਕਹਿ ਦੂੰਗੀ ਉਹਨੂੰ ਮੈਂ, ਅੱਜੀ ਪੱਜੀ ਚੱਲ ਕਹਿ ਦੂੰਗੀ, ਡਾਇਰੈਕਟ ਤਾਂ ਕਹਿ ਨਹੀਂ ਸਕਦੀ। ਉਹਨੂੰ ਮੈਂ ਇੱਦਾਂ ਹੀ ਕਹੂੰਗੀ ਵੀ ਜਿਹੜਾ ਤੁਸੀਂ ਨਾ ਸਮਾਨ ਦੇਣਾ ਆ, ਇਹੀ ਤੁਸੀਂ ਆਪਣੀ ਕੁੜੀ ਦੇ ਨਾਂ 'ਤੇ ਫਿਕਸ ਕਰਵਾ ਲਿਓ ਪੈਸੇ, ਤਾਂ ਬਾਕੀ ਕਢਾਉਣੇ ਤਾਂ ਮੈਨੂੰ ਆਉਂਦੇ ਹੀ ਆ, ਕਢਾ ਤਾਂ ਮੈਂ ਲਊਂਗੀ। ਤਾਂ ਨਾਲੇ ਬੈਂਕ ਵਾਲਾ ਜੱਬ ਨਾ ਮੈਂ ਇਕੱਠਾ ਹੀ ਨਿਬੇੜ ਦੇਣਾ, ਫਾਹਾ ਹੀ ਨਿਬੇੜ ਦੇਣਾ, ਜਿਹੜੀ ਮੈਨੂੰ ਮਹੀਨੇ ਕੁ ਬਾਅਦ ਟੈਨਸ਼ਨ ਪੈ ਜਾਂਦੀ, ਇਹ ਤਾਂ ਨਾ ਪਊਗੀ। ਇੱਦਾਂ ਕਰਦੀ ਹਾਂ ਹੁਣ ਮੈਂ, ਇੱਥੇ ਨਹੀਂ ਮੈਂ ਗੱਲ ਕਰਨੀ। ਕਹਿੰਦੇ ਹੁੰਦੇ ਕੰਧਾਂ ਦੇ ਵੀ ਕੰਨ ਹੁੰਦੇ, ਜੇ ਇਹਨੇ ਨੈਛਣ ਜਿਹਨੇ ਸੁਣ ਲਿਆ ਨਾ, ਇਹਦੀ ਪਹਿਲੇ ਹੀ ਨੈਸ਼ ਲੱਗ ਜਾਣੀ ਆ। ਇੱਦਾਂ ਕਰਦੀ ਮੈਂ ਬਾਹਰ ਜਾ ਕੇ ਨਾ ਫੋਨ 'ਤੇ ਗੱਲ ਕਰਕੇ ਆਉਂਦੀ ਉਹਨਾਂ ਕੁਸਮ ਨਾਲ। ਚੱਲ ਗੱਲ ਕਰਕੇ ਨਾ ਬਾਹਰ ਹੀ ਜਾਂਦੀ ਮੈਂ ਗੱਲ ਕਰਨ ਉਹਦੇ ਨਾਲ। ਕਿੱਦਾਂ ਕਰਾਂ ਮੈਂ, ਕੋਠੇ 'ਤੇ ਗੱਲ ਕਰਾਂ? ਨਹੀਂ ਨਹੀਂ, ਕੋਠੇ 'ਤੇ ਵੀ ਇਹਨੇ ਸੁਣ ਹੀ ਲੈਣੀ ਆ। ਇੱਦਾਂ ਕਰਦੀ ਹਾਂ, ਹਵੇਲੀ ਜਾ ਕੇ ਗੱਲ ਕਰਦੀ ਹਾਂ।
ਤੁਸੀਂ ਰਹਿਣ ਦਿਓ, ਭਾਂਡੇ ਧੋਈ ਜਾਣੇ, ਮੈਂ ਧੋ ਲੈਣੇ ਆਪੇ ਹੀ। ਤੁਸੀਂ ਰੈਸਟ ਕਰੋ।
ਕੋਈ ਨੀ ਪੁੱਤ, ਮੈਂ ਧੋ ਦਿੰਨੀ ਆ। ਹਾਂ, ਦਵਾਈ ਦਵੂਈ ਲਾਈ ਕਿ ਨਹੀਂ ਕੋਈ ਉੱਪਰ?
ਜੀ ਹਾਂਜੀ, ਲਗਾਈ ਦਵਾਈ।
ਮੱਲਮ ਲਾਣੀ ਸੀਗੀ ਦਵਾਈ ਦੂਜੀ ਜਿਹੜੀ ਲਿਆਂਦੀ ਸੀ।
ਹਾਂਜੀ, ਮੈਂ ਲਗਾ ਲਈ ਆ, ਹੌਲੀ ਹੌਲੀ ਠੀਕ ਹੋਣੇ ਆ ਹੁਣ ਇਹ।
ਹਾਂ,
ਤੁਸੀਂ ਰਹਿਣ ਦਿਓ, ਮੈਂ ਧੋ ਲੈਂਦੀ ਆ ਮੈਂ।
ਕੋਈ ਨੀ, ਮੈਂ ਮੈਂ ਧੋ ਲੈਨੀ ਆ। ਉਹ ਗਈ ਆ ਹੁਣ ਚੜੇਲ ਜੀ ਬਾਹਰ ਜਰਾ ਕੁ, ਤਾਂ ਤੂੰ ਬਾਹਰਲਾ ਕਰ ਲਾ ਥੋੜਾ ਬਹੁਤਾ ਘੁੰਮ ਫਿਰ ਕੇ। ਤਾਂ ਹੋਰ ਕਿਆ, ਤਾਂ ਭਾਂਡੇ ਦੋ ਕੁ ਮੈਂ ਧੋ ਲੈਂਦੀ ਆ। ਤਾਂ ਹੋਰ ਕਿਆ, ਫੇਰ ਉਹਨੇ ਆ ਜਾਣਾ, ਬੋਲਣ ਲੱਗ ਪੈਣਾ, ਕਹਿਣਾ ਕੰਮ ਦਾ ਖਲਾਰ ਪਾਏ ਆ।
ਠੀਕ ਹੈ, ਮੈਂ ਮੈਂ ਝਾੜੂ ਫੇਰ ਲੈਂਦੀ ਆ।
ਦੇਖ ਹਾਂ ਕਿੱਦਾਂ ਤੁਰੀ ਜਾਂਦੀ ਆ ਹਾਲ ਹਾਲ ਕਰਦੀ ਹੈ, ਇੰਨੀ ਬੇਰਹਿਮ ਆ ਇਹ। ਮੈਂ ਦੇਖਾਂ ਤੇ ਸਹੀ ਪ੍ਰੀਤੀ ਦਾ ਉਦਣ ਦਾ ਇਹਨੇ ਕੀ ਹਾਲ ਕੀਤਾ ਆ। ਮੈਂ ਤੇ ਉਦਣ ਪੁੱਛਣ ਗਈ ਸੀ ਤੇ ਇਹਨੇ ਕੋਈ ਗੱਲ ਵੀ ਨਹੀਂ ਕਰਨ ਦਿੱਤੀ।
ਹੈਂ, ਇਹ ਸਾਡੇ ਘਰ ਨੂੰ ਕੀ ਕਰਨ ਗਈ ਆ? ਚੱਲ ਗੱਲ ਤਾਂ ਮੈਂ ਬਾਅਦ ਚ ਕਰਦੀ, ਇਹਦੀ ਖਬਰ ਲੈਣੀ ਪਹਿਲਾਂ ਜਾ ਕੇ। ਕੱਲ ਥੋੜੀ ਹੋਈ ਇਹਦੇ ਨਾਲ, ਅੱਜ ਫੇਰ ਚੱਲ ਗਈ ਆ। ਇਹਨੇ ਉਹਨੂੰ ਕੁਛ ਨਾ ਕੁਛ ਸਿਖਾਉਣਾ ਜਾ ਕੇ। ਚੱਲ ਮੈਂ ਇਹਦੀ ਖਬਰ ਲਵਾਂ ਜਾ ਕੇ ਪਹਿਲਾਂ।
ਪ੍ਰੀਤੀ, ਸਤਿ ਸ੍ਰੀ ਅਕਾਲ।
ਆਜੋ। ਸਤਿ ਸ਼੍ਰੀ ਅਕਾਲ ਤਾਈ ਜੀ।
ਕੀ ਕਰੀ ਜੰਨੀ ਆ ਪੁੱਤ ਤੂੰ?
ਬਸ ਕੁਛ ਨਹੀਂ, ਆਜੋ ਬੈਠੋ, ਆਜੋ।
ਬਸ ਮਾਤਾ ਕਿੱਥੇ ਆ?
ਇਹ ਮੰਮੀ ਰਸੋਈ ਚ ਆ। ਆਜੋ ਇੱਧਰ।
ਆ ਦੇਖ ਕਿੱਦਾਂ ਚੰਡਾਲ ਆਪੇ ਬਾਹਰ ਫਿਰਨ ਗਈ ਊ ਤੇ ਦੋਨਾਂ ਨੂੰ ਕੰਮ ਲਾਇਆ ਆ। ਹੈ ਇਹਨੂੰ ਸ਼ਰਮ ਹੈ?
ਆਜੋ ਤੁਸੀਂ ਅੰਦਰ ਆਜੋ। ਆਜੋ ਤਾਈ ਜੀ।
ਹੋਰ ਪ੍ਰੀਤੀ ਤੂੰ ਸੁਣਾ। ਵੀ ਉਦਣ ਨਹੀਂ ਦੱਸ ਤੈਨੂੰ ਇਦਾਂ ਮਾਰਿਆ ਵੀ ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹ ਕੰਮ ਕਰਨ ਲੱਗੀ ਨੂੰ?
ਹਾਂਜੀ ਬਸ ਠੀਕ ਆ। ਹਾਂਜੀ
ਅੱਗੇ ਵੀ ਮਾਰਦੀ ਇਹ?
ਹਾਂਜੀ, ਅੱਗੇ ਵੀ ਇੱਕ ਵਾਰੀ ਇਹਨਾਂ ਨੇ ਕੁੱਟਿਆ ਸੀਗਾ ਇਹਨਾਂ ਨੇ।
ਕਿਉਂ?
ਬਸ ਪੈਸਿਆਂ ਕਰਕੇ। ਉਦੋਂ ਮੈਂ ਵੀ ਉਦੋਂ ਵੀ ਮੈਂ ਕਿਹਾ ਸੀ, ਮੈਂ ਕਿਹਾ ਜਾਣਾ ਨਹੀਂ, ਮੈਂ ਗਈ ਨਹੀਂ ਸੀਗੀ। ਫਿਰ ਵੀ ਇਹਨਾਂ ਨੇ ਕੁੱਟਿਆ।
ਨਹੀਂ ਤੇ ਇਹਨਾਂ ਨੂੰ ਪੈਸਿਆਂ ਦਾ ਕਾਹਦਾ ਕਾਲ ਪਿਆ ਆ?
ਪਤਾ ਨਹੀਂ ਮੰਮੀ ਕੀ ਕਰਦੇ ਰਹਿੰਦੇ ਆ, ਜਦੋਂ ਵੀ ਕਿਸ਼ਤ ਆਉਂਦੀ ਹਰੇਕ ਵਾਰੀ ਕਹਿ ਦਿੰਦੇ ਆ ਪੈਸੇ ਲੈ ਕੇ ਆ ਘਰੋਂ, ਕਹਿੰਦੇ ਮਕਾਨ ਦੀ ਕਿਸ਼ਤ ਦੇਣੀ ਆ।
ਨਹੀਂ ਤੇ ਮਕਾਨ ਤੇਰੇ ਸਿਰ ਤੇ ਬਣਾਇਆ ਆ ਇਹਨੇ ਹੈ? ਇਹਨੂੰ ਸ਼ਰਮ ਹੀ ਲਾਈ ਆ ਇਹਨੇ। ਤੇ ਬੋਲਣ ਲੱਗੀ ਦਿਖਦੀ ਨਹੀਂ, ਛੋਟੇ ਵੱਡੇ ਦਾ ਇਹਨੂੰ ਲਿਹਾਜ਼ ਹੈ ਨਹੀਂਗਾ ਕੋਈ ਵੀ। ਇਹਨੂੰ ਆਪ ਨਹੀਂ ਪਤਾ ਲੱਗਦਾ ਹੈਗਾ ਵੀ ਨੋਹਾਂ ਨਾਲ ਇਦਾਂ ਨਹੀਂ ਕਰੀਦਾ ਹੈਗਾ। ਤੇ ਕੱਲ ਨੂੰ ਜੇ ਆਪਣੀ ਛੋਕਰੀ ਨਾਲ ਕੋਈ ਇਦਾਂ ਕਰੂਗਾ ਤੇ ਫੇਰ ਫੇਰ ਕੀ ਕਰੂਗੀ ਇਹ?
ਤੁਹਾਨੂੰ ਪਤਾ ਤਾਂ ਹੈ ਮੰਮੀ ਬਾਰੇ। ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਵਾਂ ਮੈਂ?
ਨਹੀਂ, ਚਾਹ ਨਹੀਂ ਮੈਂ ਪੀਣੀ। ਮੈਂ ਪਤਾ ਕੱਲ ਵੀ ਤੇਰਾ ਰੋਲਾ ਸੁਣ ਕੇ ਆਈ ਸੀ। ਨਹੀਂ ਤੇ ਮੇਰਾ ਨਹੀਂ ਆਣੇ ਨੂੰ ਇੱਥੇ ਜੀ ਕਰਦਾ ਜਿੱਦਾਂ ਦੀ ਉਹਦੀ ਬੋਲਬਾਣੀ ਹੈਗੀ ਆ। ਹੈਂ, ਇਹਨੇ ਤਾਂ ਜਿਉਂ ਘਰ ਚ ਆਈ ਸੀ ਇਹਨੇ ਇਹੀ ਕੰਮ ਰੱਖਿਆ, ਇਹੀ ਕੰਮ ਰੱਖਿਆ। ਇਹਦਾ ਪਿਛਲਾ ਕੋਈ ਆਂਦਾ ਇੱਥੇ ਭਲਾ? ਅਗਲੇ ਆਪਣੀ ਬੇਇੱਜ਼ਤੀ ਸਮਝਦੇ ਆ। ਇਹਨੂੰ ਸ਼ਰਮ ਹੀ ਹੈ ਨਹੀਂ। ਉਹ ਤੂੰ ਮਨਜੀਤ ਨਾਲ ਕੀਤੀ ਗੱਲ, ਉਹਨੂੰ ਪਤਾ?
ਨਹੀਂ, ਮੈਂ ਗੱਲ ਤਾਂ ਨਹੀਂ ਇਹਨਾਂ ਨਾਲ ਕੀਤੀ ਹੈਗੀ।
ਕਿਉਂ, ਉਹਨੂੰ ਕਿਉਂ ਨਹੀਂ ਦੱਸਿਆ ਤੂੰ?
ਮੰਮੀ ਗੱਲ ਹੀ ਨਹੀਂ ਕਰਨ ਦਿੰਦੇ ਹੈਗੇ।
ਨਹੀਂ ਤੇ ਫੇਰ ਆਪਣੀ ਮੰਮੀ ਨਾਲ ਗੱਲ ਕਰਨੀ ਸੀ ਤੂੰ।
ਨਹੀਂ, ਮੰਮੀ ਨਾਲ ਨਹੀਂ ਗੱਲ ਕਰਨੀ। ਮੰਮੀ ਹੁਣੇ ਤਾਂ ਬਥੇਰੇ ਪਹਿਲੇ ਵਿਚਾਰੇ ਬਥੇਰੇ ਵੇਲੇ ਦੁਖੀ ਆ।
ਚੱਲ ਮੰਮੀ ਨਾਲ ਨਹੀਂ ਗੱਲ ਕਰਨੀ, ਚੱਲ ਮੰਮੀ ਵੀ ਤੇਰੀ ਵਿਚਾਰੀ ਇਦਾਂ ਹੀ ਆ, ਤੇ ਚਲੋ ਤੂੰ ਉਹਦੇ ਨਾਲ ਨਹੀਂ ਗੱਲ ਕਰਨੀ, ਕਮ ਸੇ ਕਮ ਆਪਣੇ ਘਰ ਵਾਲੇ ਨਾਲ ਤੇ ਗੱਲ ਕਰ, ਤੇ ਕੋਈ ਨਾ ਕੋਈ ਮਸਲਾ ਤੇ ਹੱਲ ਕਰੂਗਾ ਉਹ।
ਹਾਂਜੀ
ਉਹਨੂੰ ਵੀ ਤਾਂ ਪਤਾ ਲੱਗੇ ਵੀ ਪਿੱਛੇ ਕੀ ਕਰਦੀ ਆ ਇਹ।
ਕੋਈ ਨਹੀਂ, ਮੈਂ ਕਰੂੰਗੀ। ਉਹ ਵੀ ਨਹੀਂ ਫੋਨ ਕਰਦੇ ਹੈਗੇ, ਤੁਹਾਨੂੰ ਪਤਾ ਤਾਂ ਹੈਗਾ ਵਾ।
ਉਹ ਮਾਂ ਨੇ ਘੁੱਟੀ ਦਿੱਤੀ ਉਹ ਹੋਣੀ ਆ, ਹੋਰ ਕੀ ਆ। ਇੱਕ ਵਾਰੀ ਗੱਲ ਕਰ ਉਹਦੇ ਨਾਲ ਮੇਰੇ ਕਹਿਣੇ ਤੇ, ਦੇਖ ਕੀ ਕਹਿੰਦਾ ਆ ਉਹ, ਠੀਕ ਆ?
ਹਾਂਜੀ ਕੋਈ ਨਹੀਂ, ਮੈਂ ਕਰਦੀ ਮੈਂ ਹਾਂਜੀ ਮੈਂ ਕਰਕੇ ਦੇਖਦੀ ਗੱਲ ਮੈਂ।
ਫਿਰ ਦੂਸਰਾ ਇਹ ਆ ਵੀ ਉਹਨੂੰ ਜਿਹੜੇ ਗੱਲਬਾਤ ਦਾ ਕੋਈ ਪਤਾ ਲੱਗਦਾ ਅੱਗਿਓਂ ਕੀ ਕੀ ਰਿਐਕਸ਼ਨ ਉਹਦਾ ਕੀ ਨਹੀਂ ਆ, ਤੇ ਉਹਨੂੰ ਕਹਿ ਦੇ ਜਾਂ ਤੇ ਉਹ ਇੱਥੇ ਦਾ ਮਸਲਾ ਹੱਲ ਕਰੇ, ਨਹੀਂ ਤਾਂ ਤੈਨੂੰ ਨਾਲ ਲੈ ਕੇ ਜਾਵੇ।
ਹੂੰ ਹੂੰ
ਤੂੰ ਰੋਜ਼-ਰੋਜ਼ ਇੱਥੇ ਇਹਨਾਂ ਕੋਲੋਂ ਮਾਰ ਖਾਈ ਜਾਣੀ ਆ।
ਨਾਲ ਕਿੱਥੇ ਲੈ ਕੇ ਜਾਣਾ ਉਹਨਾਂ ਨੇ ਮੈਨੂੰ, ਤੁਹਾਨੂੰ ਪਤਾ ਤਾਂ ਹੈਗਾ। ਉਹ ਤਾਂ ਮੈਨੂੰ ਫੋਨ ਵੀ ਨਹੀਂ ਕਰਦੇ ਹੈਗੇ। ਫੋਨ ਕਰਦੇ ਆ, ਮੰਮੀ ਨਾਲ ਗੱਲ ਕਰਕੇ ਬਾਅਦ 'ਚ ਫੋਨ ਕੱਟ ਦਿੰਦੇ ਆ।
ਚੱਲ ਤੂੰ ਇੱਕ ਵਾਰੀ ਉਹਦੇ ਨਾਲ ਗੱਲ ਕਰੀ। ਫਿਰ ਦੂਸਰਾ ਇਹ ਆ ਵੀ ਤੈਨੂੰ ਆਪਣੇ ਲਈ ਆਪ ਸਟੈਂਡ ਲੈਣਾ ਪੈਣਾ, ਠੀਕ ਆ ਕੁੜੀਏ? ਆਹੋ, ਇੰਨਾ ਨਾ ਡਰਿਆ ਕਰ ਇਹਦੇ ਕੋਲੋਂ।
ਕੋਈ ਨਹੀਂ ਤਾਈ ਜੀ। ਹੂੰ ਤੁਹਾਨੂੰ ਪਤਾ ਤਾਂ ਹੈਗਾ ਮੰਮੀ ਆ ਗਏ।
ਆਹ,
ਹੋ ਗਈਆਂ ਚੁਗਲੀਆਂ?
ਕਿਹੜੀਆਂ ਚੁਗਲੀਆਂ?
ਮਾਨ ਸਾਂਭ ਲਿਆ ਮੌਕਾ, ਦੇਖਿਆ ਵੀ ਹਾਂ ਘਰੋਂ ਨਿਕਲੀ ਆ ਤੇ ਆ ਗਈ ਉਸੇ ਵੇਲੇ ਮੇਰੀ ਨੂੰਹ ਨੂੰ ਸਿਖਾਉਣ ਵਾਸਤੇ।
ਨਹੀਂ।